ਇੱਕ ਐਸੇ ਗੁਰਸਿੱਖ ਪਿਆਰੇ ਜਿਹੜੇ ਕਿ ਪੰਜ ਕਕਾਰਾਂ ਦੇ ਨਾਲ ਤਿਆਰ ਬਰ ਤਿਆਰ ਆਪਣੀ ਡਿਊਟੀ ਤੇ ਤਾਇਨਾਤ ਨੇ। ਜਦੋਂ ਤੁਹਾਨੂੰ ਦੇਖਿਆ ਤਾਂ ਸਾਨੂੰ ਬਹੁਤ ਖੁਸ਼ੀ ਹੋਈ ਕਿ ਤੁਸੀਂ ਤਿਆਰ ਬਰ ਤਿਆਰ ਹੋ ਕੇ ਸ਼੍ਰੀ ਸਾਹਿਬ ਉੱਪਰ ਦੀ ਪਾ ਕੇ ਸੇਵਾਵਾਂ ਨਿਭਾ ਰਹੇ ਹੋ।
ਗੁਰੂ ਮਹਾਰਾਜ ਦੀ ਵੱਡੀ ਕਿਰਪਾ ਜੀ, ਬਹੁਤ ਵਧੀਆ ਲੱਗਦਾ, ਬਹੁਤ ਆਨੰਦ ਆਉਂਦਾ।
ਜੀ।
ਅਸੀਂ ਤਾਂ ਭਾਗਾਂ ਵਾਲੇ ਆ ਜੀ, ਗੁਰੂ ਮਹਾਰਾਜ ਸਾਡੇ ਤੇ ਅੰਮ੍ਰਿਤ ਦੀ ਦਾਤ ਬਖਸ਼ੀ ਆ ਸਾਨੂੰ।
ਅੱਜ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਵੀ ਤੁਹਾਡੀ ਡਿਊਟੀ ਲੱਗੀ ਹੈ ਤਾਂ ਕਿਵੇਂ ਦਾ ਲੱਗ ਰਿਹਾ?
ਵੱਡੇ ਭਾਗ ਨੇ ਗੁਰੂ ਸਾਹਿਬ ਨੇ ਸਾਨੂੰ ਸੇਵਾ ਬਖਸ਼ੀ ਆ ਜੀ।
ਤੇ ਜਦੋਂ ਬਰਨਾਲੇ ਤੋਂ ਤੁਹਾਡੀ ਡਿਊਟੀ ਇੱਥੇ ਲੱਗਣੀ ਸੀ ਤਾਂ ਉਦੋਂ ਸੁਣ ਕੇ ਕਿਵੇਂ ਦਾ ਲੱਗਿਆ ਹੋਊ ਕਿ ਮੇਰੀ ਡਿਊਟੀ ਉੱਥੇ ਹੈ?
ਬੜਾ ਚਾਅ ਹੁੰਦਾ ਜੀ, ਬੜਾ ਮਹਿਸੂਸ ਹੁੰਦਾ ਖੁਸ਼ੀ ਜੀ। ਗੁਰੂ ਮਹਾਰਾਜ ਨੇ ਸਾਡੇ ਤੇ ਮਿਹਰ ਕੀਤੀ, ਸਾਨੂੰ ਸੇਵਾ ਦਾ ਮੌਕਾ ਦਿੱਤਾ ਜੀ। ਦੇਖੋ ਜੀ, ਸਾਨੂੰ ਪ੍ਰੇਰਨਾ ਲੈਣੀ ਚਾਹੀਦੀ ਹੈ। ਗੁਰੂ ਸਾਹਿਬ ਨੇ ਕਿੱਡੀਆਂ ਕੁਰਬਾਨੀਆਂ ਕੀਤੀਆਂ ਸਾਡੇ ਲਈ, ਸਾਨੂੰ ਸਾਰਿਆਂ ਨੂੰ ਗੁਰੂ ਦੇ ਸਿੱਖ ਬਣਨਾ ਚਾਹੀਦਾ।
ਭਾਈ ਸਾਹਿਬ ਜੀ, ਸਿੱਖੀ ਘਰ ਦੇ ਵਿੱਚ ਹੀ ਪੈਦਾ ਹੋਏ ਸੀ, ਪਰ ਸਿੱਖੀ ਤੋਂ ਕਹਿ ਸਕਦੇ ਪਤਿਤ ਸੀਗੇ, ਫਿਰ ਜਦੋਂ ਹੁਣ ਅੰਮ੍ਰਿਤ ਛਕ ਕੇ ਕਿਵੇਂ ਦਾ ਮਹਿਸੂਸ?
ਹਾਂਜੀ ਹਾਂਜੀ ਹਾਂਜੀ। ਪਹਿਲਾਂ ਜੋ ਜੀਵਨ ਸੀ ਉਹ ਜੀਵਨ ਨਹੀਂ ਸੀ, ਹੁਣ ਜੋ ਜੀਵਨ ਆ ਉਹ ਗੁਰੂ ਮਹਾਰਾਜ ਦੀ ਬਹੁਤ ਵੱਡੀ ਮਿਹਰ ਹੈ ਜੀ।
ਸੰਗਤ ਜੀ, ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਇੱਕ ਬਹੁਤ ਹੀ ਖੂਬਸੂਰਤ ਤਸਵੀਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਜਿੱਥੇ ਸ਼ਹੀਦੀ ਜੋੜ ਮੇਲ ਤੇ ਸੰਗਤ ਇਹ ਆਪਣਾ ਦਰਸ਼ਨ ਦੀਦਾਰੇ ਕਰਨ ਪਹੁੰਚਦੀ ਹੈ, ਉੱਥੇ ਹੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਸੇਵਾਵਾਂ ਨਿਭਾਈਆਂ ਜਾਂਦੀਆਂ ਨੇ। ਪਰ ਇੱਕ ਐਸੇ ਗੁਰਸਿੱਖ ਪਿਆਰੇ ਜਿਹੜੇ ਕਿ ਪੰਜ ਕਕਾਰਾਂ ਦੇ ਨਾਲ ਤਿਆਰ ਬਰ ਤਿਆਰ ਆਪਣੀ ਡਿਊਟੀ ਤੇ ਤਾਇਨਾਤ ਨੇ, ਜਿੱਥੇ ਸੇਵਾਵਾਂ ਕਰ ਰਹੇ ਨੇ ਉੱਥੇ ਸੰਗਤ ਦੇ ਦਰਸ਼ਨ ਵੀ ਬੜੇ ਪਿਆਰ ਦੇ ਨਾਲ ਹੱਥ ਜੋੜ ਕੇ ਖੜ੍ਹ ਕੇ ਕਰ ਰਹੇ ਨੇ। ਗੱਲਬਾਤ ਵੀ ਕਰਾਂਗੇ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਆਪਣੇ ਗੁਰਸਿੱਖੀ ਲਿਬਾਸ ਦੇ ਵਿੱਚ ਪੁਲਿਸ ਵਿੱਚ ਜਾਂ ਆਰਮੀ ਦੇ ਵਿੱਚ ਸਾਡੇ ਗੁਰਸਿੱਖ ਪਿਆਰੇ ਆਪਣੀ ਡਿਊਟੀ ਨਿਭਾ ਰਹੇ ਹੁੰਦੇ ਆ। ਗੱਲਬਾਤ ਵੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿਰ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਜਦੋਂ ਤੁਹਾਨੂੰ ਦੇਖਿਆ ਤਾਂ ਸਾਨੂੰ ਬਹੁਤ ਖੁਸ਼ੀ ਹੋਈ ਕਿ ਤੁਸੀਂ ਤਿਆਰ ਬਰ ਤਿਆਰ ਹੋ ਕੇ ਸ਼੍ਰੀ ਸਾਹਿਬ ਉੱਪਰ ਦੀ ਪਾ ਕੇ ਸੇਵਾਵਾਂ ਨਿਭਾ ਰਹੇ ਹੋ। ਕਿਵੇਂ ਦਾ ਲੱਗਦਾ ਤੁਹਾਨੂੰ ਵੀ ਪੂਰੀ ਆਪਣੇ ਬਾਣੇ ਦੇ ਵਿੱਚ ਡਿਊਟੀ ਕਰਦੇ ਆ?
ਹਾਂਜੀ ਹਾਂਜੀ, ਤੁਹਾਡੇ ਪਹਿਲਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਫਤਿਹ ਜੀ। ਚੈਨਲ ਦਾ ਬਹੁਤ ਬਹੁਤ ਧੰਨਵਾਦ।
ਜੀ
ਗੁਰੂ ਮਹਾਰਾਜ ਦੀ ਵੱਡੀ ਕਿਰਪਾ ਜੀ, ਬਹੁਤ ਵਧੀਆ ਲੱਗਦਾ, ਬਹੁਤ ਆਨੰਦ ਆਉਂਦਾ।
ਜੀ।
ਅਸੀਂ ਤਾਂ ਭਾਗਾਂ ਵਾਲੇ ਆ ਜੀ, ਗੁਰੂ ਮਹਾਰਾਜ ਸਾਡੇ ਤੇ ਅੰਮ੍ਰਿਤ ਦੀ ਦਾਤ ਬਖਸ਼ੀ ਆ ਸਾਨੂੰ।
ਕਦੇ ਸਿੱਖੀ ਸਰੂਪ ਦੇ ਵਿੱਚ ਰਹਿੰਦਿਆਂ ਹੋਇਆਂ ਡਿਊਟੀ ਕਰਨ ਦੇ ਵਿੱਚ ਦਿੱਕਤ ਪਰੇਸ਼ਾਨੀਆਂ ਤਾਂ ਨਹੀਂ ਆਈਆਂ?
ਨਹੀਂ ਨਹੀਂ ਜੀ, ਬਹੁਤ ਮਾਣ ਮਹਿਸੂਸ ਹੁੰਦਾ ਜੀ।
ਕਦੇ ਕਿਸੇ ਨੇ ਰੋਕਿਆ ਤਾਂ ਨਹੀਂ?
ਨਹੀਂ ਨਹੀਂ ਜੀ, ਬਹੁਤ ਮਾਣ ਮਹਿਸੂਸ ਹੁੰਦਾ, ਗੁਰੂ ਮਹਾਰਾਜ ਨੇ ਬਹੁਤ ਵੱਡੀ ਕਿਰਪਾ ਕੀਤੀ ਹੈ ਜੀ।
ਜੀ। ਅੱਜ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਵੀ ਤੁਹਾਡੀ ਡਿਊਟੀ ਲੱਗੀ ਹੈ ਤਾਂ ਕਿਵੇਂ ਦਾ ਲੱਗ ਰਿਹਾ ਤੁਸੀਂ?
ਹਾਂਜੀ, ਵੱਡੇ ਭਾਗ ਨੇ ਗੁਰੂ ਸਾਹਿਬ ਨੇ ਸਾਨੂੰ ਸੇਵਾ ਬਖਸ਼ੀ ਆ ਜੀ।
ਜੀ।
ਵਾਹਿਗੁਰੂ ਦੀ ਬਹੁਤ ਕਿਰਪਾ ਜੀ।
ਕਿੱਥੋਂ ਦੇ ਹੋ ਤੁਸੀਂ?
ਮੇਰਾ ਗੰਗੋਹਰ ਪਿੰਡ ਆ ਜੀ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ।
ਹਾਂਜੀ, ਮਹਿਲ ਕਲਾਂ ਤਹਿਸੀਲ ਆ ਜੀ।
ਨਾਮ ਕੀ ਹੈ ਤੁਹਾਡਾ ਵੀਰ ਜੀ?
ਨਿਰਭੈ ਸਿੰਘ ਆ ਜੀ।
ਨਿਰਭੈ ਸਿੰਘ। ਵਾਕਿਆ ਨਾਂ ਹੀ ਤੁਸੀਂ ਬੜਾ ਸੋਹਣਾ ਦੱਸਿਆ ਕਿ ਕਿਸੇ ਤੋਂ ਮਤਲਬ ਕਿਸੇ ਦਾ ਵੀ ਡਰ ਨਹੀਂ ਆ ਤੁਹਾਨੂੰ, ਨਿਰਭੈ ਹੋ ਕੇ ਚੱਲਦੇ ਹੋ।
ਹਾਂਜੀ ਹਾਂਜੀ, ਬਸ ਵਾਹਿਗੁਰੂ ਦੀ ਕਿਰਪਾ ਜੀ, ਵਾਹਿਗੁਰੂ ਦੇ ਭਾਣੇ 'ਚ ਰਹੀਦਾ।
ਜੀ। ਤੇ ਜਦੋਂ ਬਰਨਾਲੇ ਤੋਂ ਤੁਹਾਡੀ ਡਿਊਟੀ ਇੱਥੇ ਲੱਗਣੀ ਸੀ ਤਾਂ ਉਦੋਂ ਸੁਣ ਕੇ ਕਿਵੇਂ ਦਾ ਲੱਗਿਆ ਹੋਊ ਕਿ ਮੇਰੀ ਡਿਊਟੀ ਉੱਥੇ ਹੈ?
ਨਹੀਂ, ਬਹੁਤ ਖੁਸ਼ੀ। ਸਾਡੀ ਡਿਊਟੀ ਲੁਧਿਆਣੇ ਆ ਜੀ।
ਲੁਧਿਆਣੇ ਹੈ।
ਹਾਂਜੀ, ਲੁਧਿਆਣੇ ਤੋਂ ਆਏ ਆ ਜੀ।
ਲੁਧਿਆਣੇ ਤੋਂ ਇੱਥੇ ਆਏ
ਹਾਂਜੀ, ਹਰ ਸਾਲ ਆਉਂਦੇ ਆ ਜੀ ਬਾਬੇ ਦੀ ਮਿਹਰ ਨਾਲ।
ਹਰ ਸਾਲ।
ਹਾਂਜੀ,
ਜਦੋਂ ਤੁਹਾਨੂੰ ਪਤਾ ਲੱਗਿਆ ਇੱਥੇ ਡਿਊਟੀ ਲੱਗਣੀ ਆ ਤਾਂ?
ਬੜਾ ਚਾਅ ਹੁੰਦਾ ਜੀ, ਬੜਾ ਮਹਿਸੂਸ ਹੁੰਦਾ ਖੁਸ਼ੀ ਜੀ। ਗੁਰੂ ਮਹਾਰਾਜ ਨੇ ਸਾਡੇ ਤੇ ਮਿਹਰ ਕੀਤੀ, ਸਾਨੂੰ ਸੇਵਾ ਦਾ ਮੌਕਾ ਦਿੱਤਾ ਜੀ।
ਜੀ, ਮਤਲਬ ਕਿ ਕਈ ਵਾਰ ਡਿਊਟੀ ਦੇ ਦੌਰਾਨ ਛੁੱਟੀ ਵੀ ਨਹੀਂ ਮਿਲਦੀ ਹੈ ਨਾ, ਆਇਆ ਵੀ ਨਹੀਂ ਜਾਂਦਾ, ਪਰ ਦਰਸ਼ਨ ਦੀਦਾਰੇ ਵੀ ਹੋ ਰਹੇ ਨੇ, ਨਾਲ ਨਾਲ ਡਿਊਟੀ ਵੀ ਹੋ ਰਹੀ ਹੈ।
ਬਹੁਤ ਵੱਡੇ ਭਾਗ ਨੇ ਜੀ, ਗੁਰੂ ਸਾਹਿਬ ਨੇ ਐਡੀ ਮਿਹਰ ਕੀਤੀ ਹੈ ਜੀ ਸੱਚੇ ਪਾਤਸ਼ਾਹ ਨੇ।
ਛੋਟੇ ਸਾਹਿਬਜ਼ਾਦੇ ਦੀ ਸ਼ਹਾਦਤ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਾਨੂੰ ਪ੍ਰੇਰਨਾ ਲੈਣੀ ਚਾਹੀਦੀ ਹੈ। ਗੁਰੂ ਸਾਹਿਬ ਨੇ ਕਿੱਡੀਆਂ ਕੁਰਬਾਨੀਆਂ ਕੀਤੀਆਂ ਸਾਡੇ ਲਈ। ਸਾਨੂੰ ਸਾਰਿਆਂ ਨੂੰ ਗੁਰੂ ਦੇ ਸਿੱਖ ਬਣਨਾ ਚਾਹੀਦਾ, ਚੰਗੀ ਸੋਚ ਅਪਣਾਉਣੀ ਚਾਹੀਦੀ ਹੈ, ਸਰਬੱਤ ਦਾ ਭਲਾ ਮੰਗਣਾ ਚਾਹੀਦਾ।
ਜੀ। ਅੰਮ੍ਰਿਤ ਕਦੋਂ ਤੋਂ ਛਕਿਆ ਤੁਸੀਂ?
ਅੰਮ੍ਰਿਤ ਜੀ ਅਸੀਂ ਆਪਣਾ ਦੋ ਹਜ਼ਾਰ ਤੇਈ ਤੋਂ ਛਕਿਆ ਸੀਗਾ ਜੀ।
ਦੋ ਹਜ਼ਾਰ ਤੇਈ ਦੇ ਵਿੱਚ ਛਕਿਆ ਸੀ।
ਹਾਂਜੀ ਹਾਂਜੀ।
ਪਹਿਲਾਂ ਮਤਲਬ ਕਿ ਕਟਿੰਗ ਸੀ ਤੁਹਾਡੀ?
ਨਹੀਂ ਜੀ, ਵਾਲ ਰੱਖੇ ਵੀ ਪਹਿਲਾਂ, ਕਾਫੀ ਟਾਈਮ ਪਹਿਲਾਂ ਕਟਿੰਗ ਸੀਗੀ ਜੀ, ਉਹ ਤੋਂ ਬਾਅਦ ਗੁਰੂ ਦੇ ਸਿੰਘ ਬਣ ਗਏ ਜੀ ਸੱਚੇ ਪਾਤਸ਼ਾਹ।
ਜੀ। ਕਿਵੇਂ ਪ੍ਰੇਰਿਤ ਹੋਏ ਤੁਸੀਂ ਫਿਰ?
ਸਾਨੂੰ ਇੱਕ ਸਾਡੇ ਆਪਣੇ ਭਾਜੀ ਸੀਗੇ ਜੀ, ਆਪਣੇ ਸਿਸਟਰ ਸੀ, ਉਹਨਾਂ ਦੇ ਘਰ ਵਾਲੇ ਸੀਗੇ ਜੀ। ਉਹ ਮੁੰਡਾ ਨਾਰਵੇ ਗਿਆ ਸਰਤਾਜ ਸਿੰਘ, ਉਹਨਾਂ ਨੇ ਪ੍ਰੇਰਿਤ ਕੀਤਾ ਕਿ ਗੁਰੂ ਵਾਲੇ ਬਣੋ ਤੁਸੀਂ, ਤੁਸੀਂ ਬਾਣੀ ਪੜ੍ਹਦੇ ਹੋ ਹਰ ਰੋਜ਼, ਤੁਸੀਂ ਅੰਮ੍ਰਿਤ ਛਕ ਲਓ।
ਅੱਛਾ ਜੀ।
ਅਤੇ ਇਸ ਕਰਕੇ ਗੁਰੂ ਮਹਾਰਾਜ ਦੀ ਮਿਹਰ ਹੋ ਗਈ, ਸੱਚੇ ਫਤਿਹਗੜ੍ਹ ਸਾਹਿਬ ਆਏ ਸੀ, ਇੱਥੇ ਹੀ ਅਸੀਂ ਪੰਜ ਕਰਾਰ ਲੈ ਕੇ ਗਏ ਜੀ।
ਅੱਛਾ ਜੀ।
ਫਿਰ ਇੱਥੋਂ ਹਾਂਜੀ ਲੁਧਿਆਣੇ ਫਿਰ ਅਸੀਂ ਅੰਮ੍ਰਿਤ ਛਕ ਲਿਆ ਜੀ।
ਪੰਜ ਕਕਾਰ। ਜੀ, ਲੁਧਿਆਣੇ ਅੰਮ੍ਰਿਤ ਛਕਿਆ।
ਹਾਂਜੀ ਹਾਂਜੀ।
ਭਾਈ ਸਾਹਿਬ ਜੀ, ਸਿੱਖੀ ਘਰ ਦੇ ਵਿੱਚ ਹੀ ਪੈਦਾ ਹੋਏ ਸੀ, ਪਰ ਸਿੱਖੀ ਤੋਂ ਕਹਿ ਸਕਦੇ ਪਤਿਤ ਸੀਗੇ, ਫਿਰ ਜਦੋਂ ਹੁਣ ਅੰਮ੍ਰਿਤ ਛਕ ਕੇ ਕਿਵੇਂ ਦਾ ਮਹਿਸੂਸ ਹੁੰਦਾ?
ਹਾਂਜੀ ਹਾਂਜੀ। ਹਾਂਜੀ। ਹੁਣ ਬਹੁਤ ਵਧੀਆ ਮਹਿਸੂਸ ਹੁੰਦਾ ਜੀ। ਪਹਿਲਾਂ ਜੋ ਜੀਵਨ ਸੀ ਉਹ ਜੀਵਨ ਨਹੀਂ ਸੀ, ਹੁਣ ਜੋ ਜੀਵਨ ਆ ਉਹ ਗੁਰੂ ਮਹਾਰਾਜ ਦੀ ਬਹੁਤ ਵੱਡੀ ਮਿਹਰ ਆ ਜੀ।
ਜੀ, ਕਿੰਨਾ ਕੁ ਮਾਣ ਸਤਿਕਾਰ ਮਿਲਦਾ ਤੁਹਾਨੂੰ?
ਬਸ ਕੋਈ ਹੱਦ ਹੀ ਨਹੀਂ ਖੁਸ਼ੀ ਦੀ ਜੀ, ਇੰਨੀ ਬਹੁਤ ਕਿਰਪਾ ਮਹਾਰਾਜ ਦੀ ਸੱਚੇ ਪਾਤਸ਼ਾਹ।
ਤੇ ਪੁਲਿਸ ਪ੍ਰਸ਼ਾਸਨ ਦੇ ਵਿੱਚ ਕਿਵੇਂ ਰਹਿੰਦੇ ਹੋ ਤੁਸੀਂ, ਮਤਲਬ ਕਿ?
ਬੜਾ ਕੁਛ ਨਹੀਂ ਜੀ, ਸਾਡੇ ਅਫਸਰ ਸਾਹਿਬ ਵੀ ਬਹੁਤ ਪਿਆਰ ਕਰਦੇ ਜੀ, ਦੇਖ ਕੇ ਸਾਰੇ ਬਹੁਤ ਮਾਣ ਮਹਿਸੂਸ ਕਰਦੇ ਆ।
ਓਕੇ। ਜੀ।
ਉਹਨਾਂ ਨੇ ਕਦੇ ਕਦੇ ਨਹੀਂ ਆਪਾਂ ਨੂੰ ਰੋਕਿਆ ਜੀ।
ਜੀ, ਕਦੇ ਵੀ ਨਹੀਂ ਕਿਹਾ ਵੀ ਤੁਸੀਂ ਉੱਪਰ ਦੀ ਸ਼੍ਰੀ ਸਾਹਿਬ ਪਾਇਆ, ਡਿਊਟੀ ਦੇ ਦੌਰਾਨ ਉਹ ਮੁਸ਼ਕਲ ਹੋਏਗੀ?
ਨਹੀਂ ਨਹੀਂ ਜੀ, ਨਹੀਂ ਨਹੀਂ, ਉਹ ਡਿਊਟੀ ਆਪਣੇ ਨੂੰ ਭੇਜਦੇ ਜੀ। ਹਾਂ, ਹੋਰ ਵੀ ਮੁੰਡੇ ਹੈਗੇ ਜੀ ਉੱਥੇ, ਜਾਣੀ ਆਪਣੀ ਡਿਊਟੀ ਲਾਉਂਦੇ ਵੀ ਤੁਸੀਂ ਜਾਓ।
ਹਾਂ, ਮਤਲਬ ਸ਼ਹੀਦੀ ਸਥਾਨਾਂ ਤੇ ਡਿਊਟੀ ਵੀ ਲੱਗ ਜਾਂਦੀ ਹੈ ਵੀ ਗੁਰਸਿੱਖ ਪਿਆਰੇ ਨੇ ਤੇ ਚਲੋ ਇਹਨਾਂ ਦੀ ਡਿਊਟੀ ਵੀ ਇੱਥੇ ਲਾ ਦਈਏ।
ਹਾਂਜੀ ਹਾਂਜੀ, ਤਾਂ ਗੁਰਸਿੱਖ ਕਰਕੇ ਜੀ, ਬਾਬੇ ਦੀ ਮਿਹਰ ਨਾਲ ਇਹ ਤਾਂ ਕਰਕੇ ਉਹ ਸਾਨੂੰ ਭੇਜ ਦਿੰਦੇ ਆ ਜੀ।
ਜੀ ਬਿਲਕੁਲ।
ਹਾਂਜੀ।
ਸੋ ਬਹੁਤ ਖੁਸ਼ੀ ਹੋਈ ਦਰਸ਼ਕੋ, ਵੀਰ ਬਰਨਾਲੇ ਤੋਂ ਨੇ ਤੇ ਲੁਧਿਆਣੇ ਡਿਊਟੀ ਕਰਦੇ ਨੇ। ਕਹਿੰਦੇ ਦੋ ਹਜ਼ਾਰ ਤੇਈ ਦੇ ਵਿੱਚ ਅੰਮ੍ਰਿਤ ਛਕਿਆ ਤੇ ਜਦੋਂ ਛਕਣ ਦਾ ਮੌਕਾ ਮਿਲਿਆ ਤਾਂ ਪੰਜ ਕਕਾਰ ਵੀ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੋਂ ਲੈ ਕੇ ਗਏ ਤੇ ਕਕਾਰਾਂ ਦੇ ਨਾਲ ਨਾਲ ਅੱਜ ਤੁਸੀਂ ਸਿੰਘ ਸੱਜੇ ਦੇਖ ਸਕਦੇ ਹੋ। ਕਹਿੰਦੇ ਡਿਊਟੀ ਦੌਰਾਨ ਵੀ ਅਫਸਰ ਵੀ ਨੇ ਜਿਹੜੇ ਉਹ ਵੀ ਬੜਾ ਪਿਆਰ ਕਰਦੇ ਨੇ, ਬੜੀ ਪਿਆਰ ਦੇ ਨਾਲ ਬੁਲਾਉਂਦੇ ਨੇ। ਤੇ ਅੱਜ ਕਹਿੰਦੇ ਸਾਡੀ ਡਿਊਟੀ ਖਾਸ ਤੌਰ ਤੇ ਜਦੋਂ ਪਤਾ ਲੱਗਾ ਕਿ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਆ ਤਾਂ ਬੜਾ ਮਾਣ ਮਹਿਸੂਸ ਹੋਇਆ ਕਿ ਸਾਡੀ ਸ਼ਹੀਦਾਂ ਦੀ ਧਰਤੀ ਤੇ ਸਾਡੀ ਡਿਊਟੀ ਜਿਹੜੀ ਉਹ ਲੱਗੀ ਆ। ਬਹੁਤ ਖੁਸ਼ੀ ਹੋਈ ਵੀਰ ਜੀ ਨਾਲ ਮਿਲ ਕੇ ਵੀ। ਵੀਰ ਜੀ, ਕੌਮ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਆਪਣੀ ਡਿਊਟੀ ਦੇ ਦੌਰਾਨ ਇਹ ਸੋਚਦੇ ਨੇ ਕਿ ਸਿੱਖੀ ਸਰੂਪ ਦੇ ਵਿੱਚ ਰਹਿ ਕੇ ਕਿਤੇ ਨਾ ਕਿਤੇ ਅਸੀਂ ਕੋਈ ਕੰਮ ਜਿਹੜਾ ਅੱਗੇ ਨਹੀਂ ਕਰ ਸਕਦੇ ਹੈਗੇ?
ਨਹੀਂ ਜੀ, ਉਹ ਇਹ ਉਹਨਾਂ ਦੀ ਸੋਚ ਗਲਤ ਹੈ ਜੀ।
ਜੀ।
ਆਪਾਂ ਸਭ ਕੁਛ ਕਰਦੇ ਹਾਂ ਗੁਰੂ ਮਹਾਰਾਜ ਦਾ, ਡਿਊਟੀ 'ਤੇ ਵੀ ਆਪਾਂ ਨਾਮ ਜਪ ਸਕਦੇ ਹਾਂ।
ਜੀ।
ਕਿਉਂ ਸਿਮਰਨ ਨਾਮ ਜਪਣਾ ਹੀ ਵੱਡਾ ਮੇਨ ਕੰਮ ਆ ਜੀ ਸੱਚੇ ਪਾਤਸ਼ਾਹ।
ਹੂੰ
ਬਾਕੀ ਸਭ ਬੇਕਾਰ ਚੀਜ਼ਾਂ ਨੇ, ਇਹ ਬੁਨਿਆਦੀ ਧੰਦੇ ਨੇ, ਹੈ ਨਾ ਜੀ, ਇਹ ਤਾਂ ਲੋੜਾਂ ਪੂਰੀਆਂ ਹੁੰਦੀਆਂ ਨਹੀਂ ਜੀ।
ਹੂੰ ਬੇਸ਼ੱਕ ਤੁਹਾਨੂੰ ਇਹ ਪੁਲਿਸ ਦੀ ਵਰਦੀ ਪੁਲਿਸ ਪ੍ਰਸ਼ਾਸਨ ਨੇ ਦੇ ਦਿੱਤੀ, ਤੁਹਾਡੀ ਡਿਊਟੀ ਆ, ਪਰ ਗੁਰੂ ਸਾਹਿਬ ਨੇ ਤਾਂ ਪਹਿਲਾਂ ਹੀ ਵਰਦੀ ਪਵਾਤੀ ਪੰਜ ਕਕਾਰਾਂ ਦੀ, ਉਹ ਹਮੇਸ਼ਾ ਤੁਹਾਡੇ ਨਾਲ ਹੈ।
ਇਹ ਮਿਹਰ ਹਾਂਜੀ ਹਾਂਜੀ, ਇਹ ਕਿਰਪਾ ਗੁਰੂ ਸਾਹਿਬ ਦੀ ਆ ਜੀ।
ਜੀ।
ਅਸੀਂ ਪੰਜਾਬ ਫਾਇਰ ਸਰਵਿਸ ਦੇ ਵਿੱਚ ਆ ਜੀ, ਲੁਧਿਆਣਾ ਤੋਂ ਆ, ਬੀ ਐਸ ਐਫ ਦੇ ਮੁਲਾਜ਼ਮ ਆ ਜੀ।
ਹੂੰ ਜੀ, ਬੀ ਐਸ ਐਫ ਜੀ।
ਬੜਾ ਮਾਣ ਮਹਿਸੂਸ ਹੁੰਦਾ, ਗੁਰੂ ਮਹਾਰਾਜ ਨੇ ਐਡੀ ਮਿਹਰ ਕੀਤੀ ਹੈ ਜੀ ਸਾਡੇ 'ਤੇ।
ਔਰ ਗੁਰੂ ਸਾਹਿਬ ਦੇ ਪੰਜ ਕਕਾਰਾਂ ਤੋਂ ਵੀ ਇਹ ਕਹਿ ਸਕਦੇ ਕਿ ਪੂਰੇ ਦਿਖ ਰਹੇ ਨੇ ਕਿ ਹਾਂ ਬਈ ਇਹ ਯੂਨੀਫਾਰਮ ਪਹਿਲਾਂ ਹੈ।
ਹਾਂਜੀ ਹਾਂਜੀ ਹਾਂਜੀ, ਇਹ ਮਹਾਰਾਜ ਦਾ ਸੱਚੇ ਪਾਤਸ਼ਾਹ ਸਾਨੂੰ ਪ੍ਰਾਊਡ ਆ ਜੀ ਸਿੱਖ ਕੌਮ ਨੂੰ, ਸਾਡੇ ਗੁਰੂ ਸਾਹਿਬ ਨੇ ਸਾਨੂੰ ਇੰਨਾ ਗੁਰੂ ਦੇ ਸਿੰਘ ਬਣਾਇਆ ਜੀ ਸਾਨੂੰ।
ਬਿਲਕੁਲ ਪ੍ਰਾਊਡ। ਬਿਲਕੁਲ। ਸੋ ਦਰਸ਼ਕੋ, ਇਹ ਬੜਾ ਮਾਣ ਮਹਿਸੂਸ ਕਰ ਰਹੇ ਨੇ ਵੀਰ ਨਿਰਭੈ ਸਿੰਘ ਜੀ। ਕਹਿੰਦੇ ਸਾਨੂੰ ਪ੍ਰਾਊਡ ਆ ਸਿੱਖ ਹੋਣ ਤੇ ਕਿ ਸਾਨੂੰ ਗੁਰੂ ਸਾਹਿਬ ਜੀ ਨੇ ਅੰਮ੍ਰਿਤ ਦੀ ਦਾਤ ਬਖਸ਼ੀ। ਦੇਖੋ, ਗੁਰੂ ਸਾਹਿਬ ਨੇ ਤੁਹਾਨੂੰ ਯੂਨੀਫਾਰਮ ਦਿੱਤੀ ਆ, ਪੰਜ ਕਕਾਰ ਖਾਲਸਾ ਸਾਜਿਆ ਤਾਂ ਪੰਜ ਕਕਾਰ ਤੁਹਾਨੂੰ ਦਿੱਤੇ ਕਿ ਨਾ ਪੰਜ ਕਕਾਰਾਂ ਦੇ ਨਾਲ ਤੁਸੀਂ ਦੁਨੀਆ ਦੇ ਵਿੱਚ ਵਿਚਰਨਾ, ਔਰ ਸਿੰਘ ਵਿਚਰ ਵੀ ਰਹੇ ਨੇ ਤੇ ਨਾਲ ਤੁਸੀਂ ਦੇਖ ਸਕਦੇ ਹੋ ਆਪਣੀ ਡਿਊਟੀ ਵਾਸਤੇ ਵੀ ਉਹਨਾਂ ਨੇ ਯੂਨੀਫਾਰਮ ਪਾਈ ਹੋਈ ਹੈ। ਤਾਂ ਇਹ ਕਦੇ ਵੀ ਕਿਸੇ ਵੀ ਕੰਮ 'ਚ ਰੁਕਾਵਟ ਨਹੀਂ ਆ ਸਕਦੀ। ਜੇ ਤੁਸੀਂ ਗੁਰੂ ਸਾਹਿਬ ਜੀ ਦੇ ਆਸ਼ਰੇ ਦੇ ਨਾਲ ਚੱਲਦੇ ਹੋ, ਤੁਹਾਡਾ ਕੰਮ ਵੀ ਸਫਲਾ ਹੁੰਦਾ ਤੇ ਰਿਸਪੈਕਟ ਵੀ ਦੁੱਗਣੀ ਮਿਲਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।